ਸ਼ੁਰੂ ਤੋਂ ਦਲ ਖਾਲਸਾ ਜੀ ਜਿਸ ਦੀ ਸਥਾਪਨਾ ਹੋਈ ਹੈ, ਮਤਲਬ ਕਿ ਸੁਪਰੀਮ ਪੰਚਾਇਤ ਬਣੀ ਸੀ ਪੰਜ ਮੈਂਬਰੀ, ਉਹਦੇ ਚੋਂ ਮੈਂ, ਗਜਿੰਦਰ ਸਿੰਘ, ਸਤਨਾਮ ਸਿੰਘ ਪੌਂਟਾ ਸਾਹਿਬ ਤੇ ਹਰਸਿਮਰਤ ਸਿੰਘ ਤੇ ਤਿੰਨ ਹੋਰ ਬੰਦੇ ਤੋਂ ਬਾਅਦ ਅਸੀਂ ਮਤਲਬ ਕਿ ਨਾ ਬਾਨੀ ਲੀਡਰਾਂ ਚੋਂ ਆ। ਜਿਵੇਂ ਗਜਿੰਦਰ ਸਿੰਘ ਬਾਨੀ ਦਲ ਖਾਲਸਾ ਦਾ ਹੈਗਾ ਲੀਡਰ, ਇਸੇ ਤਰ੍ਹਾਂ ਮੈਂ ਵੀ ਹਾਂ। ਉਸੇ ਤਰ੍ਹਾਂ ਹੀ ਦੋਵਾਂ ਦੀ ਅਗਵਾਈ ਥੱਲੇ ਹੀ ਜਹਾਜ਼ ਅਗਵਾ ਹੋਇਆ ਸੀ। ਸੁਪਰੀਮ ਪੰਚਾਇਤ ਦੇ ਅਸੀਂ ਦੋਵੇਂ ਮੈਂਬਰ ਸਾਂ ਤੇ ਦੋਵਾਂ ਦੀ ਅਗਵਾਈ ਥੱਲੇ ਹੀ ਜਹਾਜ਼ ਅਗਵਾ ਹੋਇਆ। ਉਹ ਕੈਬਿਨ, ਉਹ ਮਤਲਬ ਕਿ ਕਾਕਪਿਟ 'ਚ ਗਏ ਨੇ, ਮੈਂ ਕੈਬਿਨ 'ਚ ਦਾ ਇੰਚਾਰਜ ਸੀਗਾ। ਅਸੀਂ ਮਤਲਬ ਕਿ ਸਾਂਝੇ ਹੀ ਮਤਲਬ ਕਿ ਪਲਾਨਿੰਗ ਵੀ ਕੀਤੀ। ਮੈਂ ਮਤਲਬ ਕਿ ਸਮਝੋ ਵੀ 16 17 ਸਤੰਬਰ ਨੂੰ ਗਿਆ ਉੱਥੇ ਮਤਲਬ ਕਿ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਮਿਲਣ ਵਾਸਤੇ, ਜਿਸ ਵੇਲੇ ਲਾਲਾ ਜਗਤ ਰਾਮ ਦੇ ਕੇਸ ਦੇ ਵਿੱਚ ਉਹਨਾਂ ਨੂੰ ਗ੍ਰਿਫਤਾਰ ਕਰਨ ਵਾਸਤੇ ਨਾਕਾਬੰਦੀ ਕੀਤੀ ਸੀ। ਸੰਤਾਂ ਨੂੰ ਤੇ ਬਾਈ ਅਮਰੀਕ ਸਿੰਘ ਨੂੰ ਮਿਲ ਕੇ ਆਇਆ। ਉਹ ਕਹਿੰਦੇ ਸੀ ਅਸੀਂ ਗ੍ਰਿਫਤਾਰੀ ਨਹੀਂ ਦੇਣੀ, ਦਰਬਾਰ ਸਿੰਘ ਮੁੱਖ ਮੰਤਰੀ ਕਹਿੰਦਾ ਸੀ ਅਸੀਂ ਗ੍ਰਿਫਤਾਰੀ ਕਰਨੀ ਹੈ। ਤੇ ਉਸ ਵੇਲੇ ਫਿਰ ਮੈਂ ਕਿਹਾ, ਸੰਤ ਜੀ, ਤੁਸੀਂ ਮਤਲਬ ਕਿ ਇਸ ਤਰ੍ਹਾਂ ਟਕਰਾਅ ਹੋ ਜਾਏਗਾ ਤੇ ਨੁਕਸਾਨ ਹੋ ਜਾਏਗਾ, ਮੁੱਠੀ ਭਰ ਸਿੰਘ ਨੇ ਗੁਰਦਰਸ਼ਨ ਪ੍ਰਕਾਸ਼ ਵਿੱਚ, ਤੇ ਤੁਸੀਂ ਇੱਕ ਬਾਤ ਕਹਿਣਾ ਗ੍ਰਿਫਤਾਰੀ ਬਾਰੇ ਸੋਚ ਲਓ, ਸਾਰੇ ਸਮੁੱਚੇ ਖਾਲਸਾ ਪੰਥ ਦਾ ਇਕੱਠ ਬਣਾ ਲਓ, ਉਹਦੇ ਵਿੱਚ ਫੈਸਲਾ ਕਰੋ, ਉਹਨਾਂ ਨੂੰ ਗ੍ਰਿਫਤਾਰੀ, ਰਿਹਾਈ, ਮਤਲਬ ਗ੍ਰਿਫਤਾਰੀ ਦਿਓ ਤੇ ਅਸੀਂ ਵੀ ਉਹ ਤੁਹਾਡੀ ਰਿਹਾਈ ਲਈ ਕੁਛ ਨਾ ਕੁਛ ਕਰਾਂਗੇ। ਇਹ ਰਾਤ ਦੇ 12 ਵਜੇ ਦੀ ਗੱਲ ਹੈਗੀ ਆ, ਮੇਰੇ ਨਾਲ ਦੋ ਤਿੰਨ ਸਿੰਘ ਹੋਰ ਸੀਗੇ। ਫਿਰ ਉਸ ਤੋਂ ਬਾਅਦ ਕਿਹਾ ਅਸੀਂ ਕੋਈ ਨਹੀਂ, ਕੋਈ ਵਿਚਾਰ ਕਰਦੇ ਹਾਂ। ਉਹਨਾਂ ਨੇ ਫਿਰ ਅਗਲੇ ਦਿਨ, ਇੱਕ ਦਿਨ ਬਾਅਦ ਹੀ ਫੈਸਲਾ ਕਰ ਲਿਆ ਵੀ 20 ਮਤਲਬ ਜਿਹੜੀ ਇਹ ਸਤੰਬਰ ਨੂੰ ਜਿਹੜਾ ਹੈ ਪੰਥਕ ਇਕੱਠ ਕਰ ਲਿਆ ਸੀਗਾ। ਉਸ ਤੋਂ ਬਾਅਦ ਮੈਂ ਫੈਸਲਾ ਕੀਤਾ ਵੀ ਅਸੀਂ ਗ੍ਰਿਫਤਾਰੀ ਦੇਵਾਂਗੇ।